ਕੋਰ ਕਮੇਟੀ ਦੇ ਮੀਟਿੰਗ ਦੇ ਵਿੱਚ ਵੀ ਜਿਹੜੇ ਬਾਗੀ ਨੇ ਛੇ ਕੁ ਮੈਂਬਰ ਨਿਕਲੇ ਸੀ, ਇਹ ਵੀ ਵਿੱਚ ਹਾਜ਼ਰ ਸੀ ਪਹਿਲੀ ਮੀਟਿੰਗ ਦੇ ਵਿੱਚ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਿ ਆਖਿਆ ਕਿ ਭਾਈ ਦੱਸੋ ਤੁਸੀਂ, ਕਿਸੇ ਨੇ ਜੇ ਪ੍ਰਧਾਨਗੀ ਕਰਨੀ ਹੈ ਮੈਂ ਛੱਡਣ ਨੂੰ ਤਿਆਰ ਹਾਂ। ਇਹ ਸਾਰੇ ਬੰਦੇ ਵਿੱਚ ਚੰਦੂ ਮਾਜਰਾ, ਢੀਂਡਸਾ ਸਾਹਿਬ ਹੋ ਗਏ, ਜਿੰਨਾ ਰੱਖੜਾ ਸਾਹਿਬ, ਇਹ ਕਹਿੰਦੇ ਨਹੀਂ ਤੁਸੀਂ ਬਣੇ ਰਹੋ ਪ੍ਰਧਾਨ, ਸਾਨੂੰ ਕੋਈ ਇਤਰਾਜ਼ ਨਹੀਂ।
ਜਦਕਿ ਪਰਮਿੰਦਰ ਸਿੰਘ ਢੀਂਡਸਾ ਹੋਰ ਆਗੂ ਕਹਿੰਦੇ ਨੇ ਕਿ ਕੋਰ ਕਮੇਟੀ ਦੇ ਸਾਨੂੰ ਮੈਂਬਰ ਬਣਾ ਤਾਂ ਦਿੱਤਾ, ਸਾਤੋਂ ਕਦੀ ਵੀ ਸਲਾਹ ਨਹੀਂ ਲਈ ਗਈ, ਸਾਤੋਂ ਕਦੇ ਪੁੱਛਿਆ ਨਹੀਂ ਗਿਆ, ਸਾਨੂੰ ਹਾਲਾਂਕਿ ਬੁਲਾਇਆ ਨਹੀਂ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ, ਇੱਥੋਂ ਤੱਕ ਕਹਿ ਰਹੇ ਨੇ।
ਨਹੀਂ, ਕੋਰ ਕਮੇਟੀ ਦਾ ਜਿਹੜਾ ਜਿੱਥੇ ਤੱਕ ਮਸਲਾ ਹੈ, ਉਹਨਾਂ ਨੂੰ ਬੁਲਾਇਆ ਵੀ ਗਿਆ ਸੀ, ਉਹ ਨਹੀਂ ਗਏ। ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਖੋਟ ਸੀ। ਮੇਰਾ ਇੱਕ ਬਾਗੀਆਂ ਨੂੰ ਸਵਾਲ ਹੈ ਕਿ ਇਹਨਾਂ ਨੇ ਬੜਾ ਆਨੰਦ ਮਾਣਿਆ, ਵਜ਼ੀਰੀਆਂ ਲਈਆਂ, ਕਰੋੜਾਂ ਰੁਪਈਆ ਕਮਾਇਆ, ਇਹਨਾਂ ਦੀ ਇੱਕ ਜਾਂਚ ਹੋਣੀ ਚਾਹੀਦੀ ਹੈ ਕਿ ਜਦੋਂ ਰਾਜਨੀਤੀ ਦੇ ਵਿੱਚ ਆਏ ਉਦੋਂ ਇਹਨਾਂ ਕੋਲ ਕੀ ਸੀ, ਅੱਜ ਕੀ ਹਾਲਾਤ ਨੇ। ਉਦੋਂ ਇਹੀ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੋਹਲੇ ਗਾਉਂਦੇ ਸੀ ਵੀ ਇਹਨਾਂ ਨੇ ਪ੍ਰੋਜੈਕਟ ਲੈ ਕੇ ਆਉਂਦੇ ਨੇ, ਫੋਰ ਲਾਈਨ ਕਰ ਸੜਕਾਂ ਬਣਾਤੀਆਂ, ਹਾਈਵੇ ਬਣਾਤੇ ਜੀ, ਗ੍ਰਿਡ ਬਣਾਤੇ, ਪਾਵਰ ਹਾਊਸ ਬਣਾਤੀਆਂ, ਬਹੁਤ ਬਹੁਤ ਵੱਡੀਆਂ ਇੰਡਸਟਰੀ ਲਿਆਤੀਆਂ, ਜੋ ਸਿੱਖ ਇਤਿਹਾਸ ਦੇ ਵਿੱਚ ਯਾਦਗਾਰਾਂ ਸੀ ਉਹ ਬਣਾਈਆਂ। ਅੱਜ ਇਹੀ ਬੰਦੇ ਜਿਹੜੇ ਪੰਜ ਛੇ ਨੇ ਉਹੀ ਨਿੰਦਿਆ ਕਰਨ ਲੱਗ ਰਹੇ। ਇਹਨਾਂ ਦੇ ਮੁੰਡਿਆਂ ਨੂੰ ਨੌ ਦੇ ਦਿੰਦੇ ਟਿਕਟਾਂ, ਬੱਚਿਆਂ ਨੂੰ ਟਿਕਟ, ਜਵਾਈਆਂ ਨੂੰ ਟਿਕਟਾਂ ਦਿਆਂਦੇ, ਫਿਰ ਤਾਂ ਸੁਖਬੀਰ ਸਿੰਘ ਬਾਦਲ ਠੀਕ ਹੈ। ਚਾਰ ਜੂਨ ਨੂੰ ਰਿਜ਼ਲਟ ਆਏ ਨੇ, ਚਾਰ ਜੂਨ ਤੋਂ ਕਿਉਂ ਚੁੱਪ ਰਹੇ? ਜੇ ਐਮਪੀ ਬਣ ਜਾਂਦੇ ਫਿਰ ਤਾਂ ਉਹਨਾਂ ਦੇ ਸੋਹਲੇ ਗਾਉਂਦੇ ਸੀ। ਚਾਰ ਜੂਨ ਤੋਂ ਬਾਅਦ ਇਹਨਾਂ ਨੇ ਸਟੈਪ ਚੱਕਿਆ ਕਿ ਅਸੀਂ ਤਾਂ ਜੀ ਬਾਗੀ ਧੜਾ ਬਣਾਉਣਾ ਜਾਂ ਐਂ ਕਰਨਾ। ਇਹ ਬਾਗੀ ਧੜਾ ਨਹੀਂ ਹੈਗਾ, ਨਾ ਇਹ ਸੁਧਾਰ ਲੈ ਤਾਂ ਖਰਾਬ ਧੜਾ। ਇਹ ਜਿਹੜੇ ਪੰਜ ਛੇ ਸਾਡੇ ਲੀਡਰ ਨੇ, ਇਹ ਪੂਰਾ ਇਹਨਾਂ ਨੇ ਜ਼ੋਰ ਲਾਇਆ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਕਰਨਾ, ਸਾਨੂੰ ਟਿਕਟਾਂ ਦਿਓ, ਜੇ ਜਿੱਤਾਂਗੇ ਅਸੀਂ ਮਿਨਿਸਟਰੀ ਲੈਣੀ ਹੈ। ਸੌਦੇ ਵੀ ਹੋਏ, ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਸੌਦਾ ਕਰਿਆ ਸੀ ਕਿ ਮੈਨੂੰ ਗਵਰਨਰ ਲਾ ਦਿਓ, ਲਾਤਾ ਗਵਰਨਰ ਉਹ। ਔਰ ਮੈਂ ਇਹ ਵੀ ਇੱਕ ਅਪੀਲ ਕਰਦਾ ਬਾਗੀਆਂ ਨੂੰ ਕਿ ਕਿਰਪਾ ਕਰਕੇ ਤੁਸੀਂ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਥੱਲੇ ਕੰਮ ਨਾ ਕਰਿਓ ਮੁੜ ਕੇ।
ਉਹ ਕਹਿੰਦੇ ਹੀਲੇ ਵਸੀਲੇ ਦੇਖ ਲਏ ਅਸੀਂ, ਪਹਿਲਾਂ ਚੋਣ ਆਈ, ਫਿਰ ਵਿਧਾਨ ਸਭਾ ਚੋਣ ਆਈ, ਫਿਰ ਐਮਪੀ ਚੋਣ ਆਈਆਂ, ਫਿਰ ਜਿਮਨੀ ਚੋਣ ਆ ਗਈ, ਜਦੋਂ ਖਾਸਾ ਕੁਝ ਦੇਖ ਲਿਆ ਵੀ ਕੁਝ ਨਹੀਂ ਬਣ ਰਿਹਾ, ਕਹਿੰਦੇ ਤਾਂ ਅਸੀਂ ਕਦਮ ਚੱਕੇ।
ਮੈਨੂੰ ਤਾਂ ਇਹ ਲੱਗਦਾ ਵੀ ਉਹਨਾਂ ਕਰਕੇ ਸਾਡਾ ਕੰਮ ਖਰਾਬ ਹੋ ਰਿਹਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ 'ਚ ਪਿਛਲੇ ਲੰਮੇ ਸਮੇਂ ਤੋਂ ਕਾਫੀ ਕਸ਼ਮਕਸ਼ ਚੱਲ ਰਹੀ ਆ, ਕਿਉਂਕਿ ਵੱਡੇ ਆਗੂ ਸੀ, ਵੱਡੇ ਲੀਡਰ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਕਹਿ ਰਹੇ ਸੀ ਕਿ ਪ੍ਰਧਾਨਗੀ ਛੱਡਣ ਸੁਖਬੀਰ ਸਿੰਘ ਬਾਦਲ। ਉਸ ਤੋਂ ਬਾਅਦ ਅਨੁਸ਼ਾਸਨੀ ਕਮੇਟੀ ਨੇ ਕਾਰਵਾਈ ਕੀਤੀ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ। ਉਸ ਤੋਂ ਬਾਅਦ ਵੱਡੀ ਕਾਰਵਾਈ ਦੇ ਵਿੱਚ ਵੱਡੇ ਆਗੂ ਪਰਮਿੰਦਰ ਸਿੰਘ ਢੀਂਡਸਾ, ਜਾਣੀ ਕਿ ਢੀਂਡਸਾ ਪਰਿਵਾਰ ਤੇ ਬਾਕੀ ਹੋਰ ਵੀ ਪ੍ਰੋਫੈਸਰ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਸਾਰੇ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਅਤੇ ਉਸ ਤੋਂ ਬਾਅਦ ਉਹ ਆਗੂ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਅਸੀਂ ਚਲਾਈ ਹੋਈ ਆ, ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਾਂਗੇ, ਜਿਹੜੀਆਂ ਘਾਟਾਂ ਨੇ ਉਹ ਪੂਰੀਆਂ ਕਰਾਂਗੇ, ਜਿਹੜੀਆਂ ਗਲਤੀਆਂ ਹੋਈਆਂ ਨੇ ਉਸ ਲਈ ਅਸੀਂ ਮੁਆਫੀ ਮੰਗੀ ਵੀ ਆ ਤੇ ਲੋਕਾਂ ਕੋਲ ਜਾਵਾਂਗੇ। ਲਗਾਤਾਰ ਆ ਜਿਹੜੀ ਕਸ਼ਮਕਸ਼ ਚੱਲ ਰਹੀ ਆ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਵੱਡੀ ਮੀਟਿੰਗ ਕੀਤੀ, ਉੱਥੇ ਹੱਥ ਖੜੇ ਕੀਤੇ ਸਾਰੇ ਆਗੂਆਂ ਨੇ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਹੋਣੇ ਚਾਹੀਦੇ ਨੇ। ਸੋ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵਿਸ਼ੇ ਤੇ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਸੰਘਰੇੜੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੰਘਰੇੜੀ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਦੀ ਕਸ਼ਮਕਸ਼ ਚੱਲ ਰਹੀ ਆ? ਪਿਛਲੇ ਦਿਨੀ ਕਾਫੀ ਕੁਝ ਹੋਇਆ, ਅਨੁਸ਼ਾਸਨੀ ਕਮੇਟੀ ਨੇ ਵੱਡੀ ਕਾਰਵਾਈ ਵੀ ਕੀਤੀ, ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪਹਿਲਾਂ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਬੁਲਾਈ। ਉਹਨਾਂ ਦੇ ਵਿੱਚੋਂ ਅਠੱਤੀ ਜਿਹੜੇ ਪ੍ਰਧਾਨ ਸੀ ਸਾਡੇ ਜ਼ਿਲ੍ਹਿਆਂ ਦੇ, ਉਹਨਾਂ ਨੇ ਸਰਬਸੰਮਤੀ ਨਾਲ ਇੱਕ ਮਤਾ ਪਾਸ ਕੀਤਾ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਰਹਿਣੇ ਚਾਹੀਦੇ ਨੇ। ਇਹ ਉਸ ਤੋਂ ਬਾਅਦ ਵਰਕ ਕਮੇਟੀ ਦੀ ਮੀਟਿੰਗ ਬੁਲਾਈ। ਵਰਕ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਨੜਿਨਵੇਂ ਪਰਸੈਂਟ ਜੋ ਸਾਡੇ ਮੈਂਬਰ ਸਾਹਿਬਾਨ ਸਨ, ਉਹਨਾਂ ਨੇ ਹਾਜ਼ਰੀ ਭਰ ਕੇ ਇਹ ਪੂਰਨ ਤੌਰ ਤੇ ਭਰੋਸਾ ਪ੍ਰਗਟ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪੰਜਾਬ ਦੀ ਜਿਹੜੀ ਬਾਗਡੋਰ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਸਕਦੇ ਨੇ, ਉਹਨਾਂ ਤੋਂ ਇਲਾਵਾ ਕੋਈ ਵੀ ਹੋਰ ਆਗੂ ਨਹੀਂ। ਉਸ ਤੋਂ ਬਾਅਦ ਕੋਰ ਕਮੇਟੀ ਦੀ ਮੀਟਿੰਗ ਹੋਈ। ਕੋਰ ਕਮੇਟੀ ਦੇ ਮੀਟਿੰਗ ਦੇ ਵਿੱਚ ਵੀ ਜਿਹੜੇ ਬਾਗੀ ਨੇ ਛੇ ਕੁ ਮੈਂਬਰ ਨਿਕਲੇ ਸੀ, ਇਹ ਵੀ ਵਿੱਚ ਹਾਜ਼ਰ ਸੀ ਪਹਿਲੀ ਮੀਟਿੰਗ ਦੇ ਵਿੱਚ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਿ ਆਖਿਆ ਕਿ ਭਾਈ ਦੱਸੋ ਤੁਸੀਂ ਕਿਸੇ ਨੇ ਜੇ ਪ੍ਰਧਾਨਗੀ ਕਰਨੀ ਹੈ, ਮੈਂ ਛੱਡਣ ਨੂੰ ਤਿਆਰ ਹਾਂ। ਇਹ ਸਾਰੇ ਬੰਦੇ ਵਿੱਚ ਚੰਦੂ ਮਾਜਰਾ, ਢੀਂਡ ਸਾਹਿਬ ਹੋ ਗਏ, ਜਿੰਨਾ ਰਖੜਾ ਸਾਹਿਬ, ਇਹ ਕਹਿੰਦੇ ਨਹੀਂ ਤੁਸੀਂ ਬਣੇ ਰਹੋ ਪ੍ਰਧਾਨ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਬਹੁਤ ਵਧੀਆ ਪਿਛਲੇ ਸਮਿਆਂ ਦੇ ਵਿੱਚ ਵੀ ਸਰਕਾਰ ਦੇ ਸਮੇਂ ਵੀ ਜੋ ਪੰਜਾਬ ਦੀ ਤਰੱਕੀ ਡਿਵੈਲਪਮੈਂਟ ਕਰਾਈ ਹੈ, ਅਸੀਂ ਹੁਣ ਹਾਮੀ ਭਰਦੇ ਹਾਂ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਪੁੱਛਿਆ, ਜਦ ਕਿ ਪਰਮਿੰਦਰ ਸਿੰਘ ਢੀਂਡਸਾ ਹੋਰ ਆਗੂ ਕਹਿੰਦੇ ਨੇ ਕਿ ਕੋਰ ਕਮੇਟੀ ਦੇ ਸਾਨੂੰ ਮੈਂਬਰ ਬਣਾ ਤਾਂ ਦਿੱਤਾ, ਸਾਤੋਂ ਕਦੀ ਵੀ ਸਲਾਹ ਨਹੀਂ ਲਈ ਗਈ, ਸਾਤੋਂ ਕਦੇ ਪੁੱਛਿਆ ਨਹੀਂ ਗਿਆ, ਸਾਨੂੰ ਹਾਲਾਂਕਿ ਬੁਲਾਇਆ ਨਹੀਂ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ, ਇੱਥੋਂ ਤੱਕ ਕਹਿ ਰਹੇ ਨੇ।
ਨਹੀਂ, ਕੋਰ ਕਮੇਟੀ ਦਾ ਜਿਹੜਾ ਜਿੱਥੇ ਤੱਕ ਮਸਲਾ ਹੈ, ਉਹਨਾਂ ਨੂੰ ਬੁਲਾਇਆ ਵੀ ਗਿਆ ਸੀ, ਉਹ ਨਹੀਂ ਗਏ। ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਖੋਟ ਸੀ, ਕਿਉਂਕਿ ਪਹਿਲਾਂ ਹੀ ਉਹਨਾਂ ਨੇ ਪਲੈਨਿੰਗ ਬਣਾ ਲਈ ਸੀ ਕਿ ਅਸੀਂ ਇਸ ਤਰ੍ਹਾਂ ਦਾ ਵਿੱਚ ਵਾਕਆਊਟ ਕਰਨਾ ਹੈ। ਉਹਨਾਂ ਦੇ ਜੋ ਬੀਜੇਪੀ ਦੇ ਇਸ਼ਾਰੇ ਤੇ ਚੱਲ ਰਹੇ ਨੇ ਕੇਂਦਰ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਕਮਜ਼ੋਰ ਕਰਨਾ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਸ ਤਰ੍ਹਾਂ ਕਮਜ਼ੋਰ ਕਰਨਾ ਹੈ। ਮੇਰਾ ਇੱਕ ਬਾਗੀਆਂ ਨੂੰ ਸਵਾਲ ਹੈ ਕਿ ਇਹਨਾਂ ਨੇ ਬੜਾ ਆਨੰਦ ਮਾਣਿਆ, ਵਜ਼ੀਰੀਆਂ ਲਈਆਂ, ਕਰੋੜਾਂ ਰੁਪਈਆ ਕਮਾਇਆ, ਇਹਨਾਂ ਦੀ ਇੱਕ ਜਾਂਚ ਹੋਣੀ ਚਾਹੀਦੀ ਹੈ ਕਿ ਜਦੋਂ ਰਾਜਨੀਤੀ ਦੇ ਵਿੱਚ ਆਏ ਉਦੋਂ ਇਹਨਾਂ ਕੋਲ ਕੀ ਸੀ, ਅੱਜ ਕੀ ਹਾਲਾਤ ਨੇ। ਉਦੋਂ ਇਹੀ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੋਹਲੇ ਗਾਉਂਦੇ ਸੀ ਵੀ ਇਹਨਾਂ ਨੇ ਪ੍ਰੋਜੈਕਟ ਲੈ ਕੇ ਆਉਂਦੇ ਨੇ, ਫੋਰ ਲਾਈਨ ਕਰ ਸੜਕਾਂ ਬਣਾਤੀਆਂ, ਹਾਈਵੇ ਬਣਾਤੇ ਜੀ, ਗ੍ਰਿਡ ਬਣਾਤੇ, ਪਾਵਰ ਹਾਊਸ ਬਣਾਤੀਆਂ, ਬਹੁਤ ਬਹੁਤ ਵੱਡੀਆਂ ਇੰਡਸਟਰੀ ਲਿਆਤੀਆਂ, ਜੋ ਸਿੱਖ ਇਤਿਹਾਸ ਦੇ ਵਿੱਚ ਯਾਦਗਾਰਾਂ ਸੀ ਉਹ ਬਣਾਈਆਂ। ਅੱਜ ਇਹੀ ਬੰਦੇ ਜਿਹੜੇ ਪੰਜ ਛੇ ਨੇ ਉਹੀ ਨਿੰਦਿਆ ਕਰਨ ਲੱਗ ਰਹੇ ਨੇ। ਜੇ ਤਾਂ ਇਹਨਾਂ ਦੇ ਸਾਰੇ ਇਹਨਾਂ ਦੇ ਮੁਤਾਬਕ ਚੱਲਦੇ ਸੁਖਬੀਰ ਸਿੰਘ ਜੀ ਬਾਦਲ, ਇਹਨਾਂ ਦੇ ਮੁੰਡਿਆਂ ਨੂੰ ਨੌ ਦੇ ਦਿੰਦੇ ਟਿਕਟਾਂ, ਬੱਚਿਆਂ ਨੂੰ ਟਿਕਟ, ਜਵਾਈਆਂ ਨੂੰ ਟਿਕਟਾਂ ਦਿਆਂਦੇ, ਫਿਰ ਤਾਂ ਸੁਖਬੀਰ ਸਿੰਘ ਬਾਦਲ ਠੀਕ ਹੈ। ਅਗਲਾ ਸਵਾਲ ਕੀ ਹੈ ਕਿ ਦੇਖੋ ਚਾਰ ਜੂਨ ਨੂੰ ਰਿਜ਼ਲਟ ਆਏ ਨੇ, ਚਾਰ ਜੂਨ ਤੋਂ ਕਿਉਂ ਚੁੱਪ ਰਹੇ? ਜੇ ਐਮਪੀ ਬਣ ਜਾਂਦੇ ਫਿਰ ਤਾਂ ਉਹਨਾਂ ਦੇ ਸੋਹਲੇ ਗਾਉਂਦੇ ਸੀ। ਚਾਰ ਜੂਨ ਤੋਂ ਬਾਅਦ ਇਹਨਾਂ ਨੇ ਸਟੈਪ ਚੱਕਿਆ ਕਿ ਅਸੀਂ ਤਾਂ ਜੀ ਬਾਗੀ ਧੜਾ ਬਣਾਉਣਾ ਜਾਂ ਐਂ ਕਰਨਾ। ਇਹ ਬਾਗੀ ਧੜਾ ਨਹੀਂ ਹੈਗਾ, ਨਾ ਇਹ ਸੁਧਾਰ ਲੈਣੇ ਤਾਂ ਖਰਾਬ ਧੜਾ। ਇਹਨਾਂ ਨੇ ਪੰਥ ਨੂੰ ਕਮਜ਼ੋਰ ਕਰਨਾ। ਦਿੱਲੀ ਵਾਲੀ ਕਮੇਟੀ ਵੀ ਇਹਨਾਂ ਦੀ ਮਦਦ ਕਰਦੀ ਹੈ, ਬੀਜੇਪੀ ਵੀ ਇਹਨਾਂ ਦੀ ਮਦਦ ਕਰਦੀ ਹੈ, ਸਰਕਾਰ ਵੀ ਮਦਦ ਕਰਦੀ ਹੈ। ਔਰ ਅਸੀਂ ਵੀਹ ਤਰੀਕ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਬਹੁਤ ਵੱਡਾ ਇੱਕ ਇਤਿਹਾਸਕ ਇਕੱਠ ਕਰ ਰਹੇ ਹਾਂ। ਹਰ ਹਲਕੇ ਦੇ ਵਿੱਚ ਪੰਜਾਹ ਬੱਸਾਂ ਲੱਗੀਆਂ ਨੇ, ਸੌ ਸੌ ਗੱਡੀਆਂ ਲੱਗੀਆਂ ਨੇ। ਤੁਸੀਂ ਰਿਕਾਰਡ ਤੋੜਾ ਦੇਖੋਗੇ ਉੱਥੇ ਆ ਕੇ ਤੁਹਾਡੀ ਨਜ਼ਰਾਂ ਦੇ ਵਿੱਚ ਕਿ ਇਹ ਪੰਥ ਦਾ ਇਕੱਠ ਹੈ ਕਿ ਜਾਂ ਗੈਰ ਪੰਥ ਦਾ ਇਕੱਠ ਹੈ, ਇਹ ਸਾਬਤ ਕਰ ਦੇਣਾ ਵੀਹ ਅਗਸਤ ਨੂੰ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲੇ ਵੀ ਇਹ ਕਹਿੰਦੇ ਨੇ ਕਿ ਅਸੀਂ ਵੀ ਵੱਡਾ ਇਕੱਠ ਕਰਨਾ ਜੀ, ਵੀਹ ਅਗਸਤ ਨੂੰ ਸਾਡਾ ਵੱਡਾ ਇਕੱਠ ਹੋਣਾ, ਅਸੀਂ ਆਪਣੇ ਲੈਵਲ ਦਾ ਇਕੱਠ ਕਰਾਂਗੇ, ਤੇ ਉਹ ਵੀ ਇੱਕ ਇਤਿਹਾਸ ਬਣੂ ਇਹ ਇਕੱਠ ਦਾ?
ਇਕੱਠ ਤੁਹਾਡੇ ਸਾਹਮਣੇ ਆ ਜਾਂਦਾ, ਤੁਸੀਂ ਮੀਡੀਆ ਵਾਲੇ ਦੇਖ ਲਿਓ ਜਾ ਕੇ ਵੀ ਕਿਹਦੇ ਉਹਨਾਂ ਦੇ ਸਰਕਾਰ ਵੀ ਉਹਨਾਂ ਦੀ ਮਦਦ ਕਰਦੀ ਹੈ, ਕਾਂਗਰਸ ਵੀ ਕਰਦੀ ਹੈ, ਸਾਨੂੰ ਕੋਈ ਪਰਵਾਹ ਨਹੀਂ। ਇਹ ਗੈਰ ਰਾਜਨੀਤਿਕ ਇਕੱਠ ਨੇ। ਜਿਹੜਾ ਪੰਥ ਦਾ ਇਕੱਠ ਹੈ, ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਹੈ, ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਨੂੰ ਸਮਰਪਿਤ ਇਕੱਠ ਹੈ, ਉਹ ਉੱਥੇ ਹੋਣਾ ਭਾਈ ਮਨੀ ਸਿੰਘ ਕਾਲਜ ਦੇ ਵਿੱਚ। ਪ੍ਰੈਸ ਵੀ ਦੇਖਿਆ ਕਿ ਲੋਕ ਵੀ ਦੇਖਣਗੇ ਆ ਕੇ ਕਿ ਕਿੱਡਾ ਵੱਡਾ ਇਕੱਠ ਹੈ। ਸਾਡੇ ਵਰਕਰਾਂ ਦੇ ਵਿੱਚ ਮੈਂ ਸਾਰੇ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਕਰਾ ਕੇ ਆਇਆ, ਬਹੁਤ ਵੱਡਾ ਉਤਸ਼ਾਹ ਹੈ। ਲੋਕ ਆਪਣੇ ਖਰਚੇ ਤੇ ਆਪਣੇ ਕਹਿਣ ਤੇ ਬੱਸਾਂ ਭਰ ਰਹੇ ਨੇ।
ਠੀਕ ਹੈ,
ਅੱਜ ਵੀ ਉਹਦੇ ਲੜੀ ਦੇ ਵਿੱਚ ਭਵਾਨੀਗੜ੍ਹ ਮੀਟਿੰਗ ਹੋਈ ਸਾਡੇ ਬਿਰਜੀਤ ਗੋਲਡੀ ਦੀ ਅਗਵਾਈ ਦੇ ਵਿੱਚ, ਉਹ ਹਲਕਾ ਇੰਚਾਰਜ ਨੇ। ਲੋਕਾਂ ਨੇ ਆਪ ਮੁਹਾਰੇ ਬੱਸਾਂ ਲਈਆਂ ਨੇ, ਆਪ ਦਾ ਖਰਚ ਕਰਕੇ ਆ ਰਹੇ ਨੇ। ਔਰ ਹੋਰ ਇਹ ਤੋਂ ਵੱਧ ਕੀ ਹੋ ਸਕਦਾ ਸੰਤਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ? ਬਹੁਤ ਵੱਡੀ ਪੱਧਰ ਤੇ ਇਕੱਠ ਹੋਣਾ।
ਬਿਲਕੁਲ। ਵੈਸੇ ਉਹ ਆਗੂ ਇਹ ਵੀ ਗੱਲ ਕਰ ਰਹੇ ਨੇ ਕਿ ਸਾਨੂੰ ਚਿੰਤਾ ਕਿ ਵੋਟ ਬੈਂਕ ਸ਼੍ਰੋਮਣੀ ਅਕਾਲੀ ਦਲ ਇੰਨਾ ਡਾਊਨਫਾਲ ਕਿਉਂ ਚਲਿਆ ਗਿਆ, ਕੋਈ ਵੋਟਾਂ ਨਹੀਂ ਪਾ ਰਿਹਾ, ਪਿੰਡਾਂ 'ਚੋਂ ਵੋਟਾਂ ਨਹੀਂ ਆ ਰਹੀਆਂ, ਸ਼ਹਿਰਾਂ 'ਚੋਂ ਨਹੀਂ ਆ ਰਹੀਆਂ, ਤਾਂ ਸਾਨੂੰ ਸੋਚਣ ਲਈ ਕਹਿੰਦੇ ਉਧਰ ਤਾਂ ਚਾਪਲੂਸ ਨੇ ਵੀ ਚਾਪਲੂਸੀ ਕਰੀ ਜਾਂਦੇ ਨੇ ਵੀ ਠੀਕ ਹੈ ਜੀ, ਠੀਕ ਹੈ।
ਇਹ ਦੇਖੋ, ਇੱਕ ਗੱਲ ਹੈ, ਜਿਹੜਾ ਇਹ ਮੁਲਾਂਕਣ ਹੋ ਰਿਹਾ, ਪਾਰਟੀ ਪ੍ਰਧਾਨ ਸਾਹਿਬ ਬੜੇ ਸੁਧਾਰ ਕਰ ਰਹੇ ਨੇ। ਇਹ ਗੱਲ ਠੀਕ ਹੈ ਕਿ ਜਿਹੜੀ ਪਾਰਟੀ ਹੈ ਕਿਸ ਹੱਦ ਤੱਕ ਕਮਜ਼ੋਰ ਗਈ, ਪਰ ਉਹ ਵੀ ਹਿੱਸਾ ਸਨ ਪਾਰਟੀ ਦਾ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਉਹ ਵੀ ਵਿੱਚੇ ਸੀ। ਜੇ ਉਹਨਾਂ ਨੂੰ ਟਿਕਟਾਂ ਉਹਨਾਂ ਮੁਤਾਬਕ ਦੇਣੀਆਂ, ਉਹਨਾਂ ਦੇ ਪ੍ਰਧਾਨਗੀ ਉਹਨਾਂ ਨੂੰ ਛੱਡ ਦੇਣ, ਹਲਕਾ ਇੰਚਾਰਜ ਉਹਨਾਂ ਦੇ ਕਹੇ ਤੇ ਬਣ ਜਾਣ, ਫਿਰ ਤਾਂ ਸਾਰੀਆਂ ਗੱਲਾਂ ਬਿਲਕੁਲ ਖਤਮ ਨੇ। ਪਰ ਲੇਕਿਨ ਉਹਨਾਂ ਮੁਤਾਬਕ ਨਹੀਂ ਚੱਲਦੇ। ਪ੍ਰਧਾਨ ਸਾਹਿਬ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਇੱਕੋ ਇੱਕ ਸਾਡਾ ਦਲੇਰ ਲੀਡਰ ਹੈ ਜਿਹਨੇ ਬੀਜੇਪੀ ਦੇ ਪੂਰਾ ਸਟੈਂਡ ਲਿਆ ਸੈਂਟਰ ਦੇ ਵਿੱਚ ਵੀ ਸਾਡੇ ਬੰਦੀ ਸਿੰਘਾਂ ਰਿਹਾਈ ਕਰਨੀ ਹੈ, ਜਿਹੜੇ ਸਾਡੇ ਪੰਜਾਬ ਦੇ ਮਸਲੇ ਨੇ, ਕਿਸਾਨਾਂ ਦੇ ਮਸਲੇ ਨੇ, ਜੇ ਹੱਲ ਹੋਣਗੇ ਤਾਂ ਮੈਂ ਸਮਝੌਤਾ ਕਰੂੰਗਾ। ਇਹ ਜਿਹੜੇ ਪੰਜ ਛੇ ਸਾਡੇ ਲੀਡਰ ਨੇ, ਇਹ ਪੂਰਾ ਇਹਨਾਂ ਨੇ ਜ਼ੋਰ ਲਾਇਆ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਕਰਨਾ, ਸਾਨੂੰ ਟਿਕਟਾਂ ਦਿਓ, ਜੇ ਜਿੱਤਾਂਗੇ ਅਸੀਂ ਮਿਨਿਸਟਰੀ ਲੈਣੀ ਹੈ। ਸੌਦੇ ਵੀ ਹੋਏ, ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਸੌਦਾ ਕਰਿਆ ਸੀ ਕਿ ਮੈਨੂੰ ਗਵਰਨਰ ਲਾ ਦਿਓ, ਲਾਤਾ ਗਵਰਨਰ। ਉਹ ਬੀਜੇਪੀ ਇਸ ਗੱਲ ਨੂੰ ਚੰਗੀ ਹੈ, ਉਹ ਘਸਾ ਘਸਾ ਕੇ ਸਾਡੇ ਆਗੂਆਂ ਨੂੰ ਐ ਲਾਈਨ ਤੇ ਲਾ ਦਿੰਦੀ ਹੈ। ਮਿਲਣਾ ਇਹਨਾਂ ਵੀ ਕੁਝ ਨਹੀਂ, ਬਦਨਾਮੀ ਦਾ ਕਾਰਨ ਬਣ ਗਏ, ਤੁਹਾਡੇ ਸਾਹਮਣੇ ਹੈ। ਔਰ ਮੈਂ ਇਹ ਵੀ ਇੱਕ ਅਪੀਲ ਕਰਦਾ ਬਾਗੀਆਂ ਨੂੰ ਕਿ ਕਿਰਪਾ ਕਰਕੇ ਤੁਸੀਂ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਥੱਲੇ ਕੰਮ ਨਾ ਕਰਿਓ ਮੁੜ ਕੇ, ਜੇ ਤੁਹਾਡੇ 'ਚ ਅਣਖ ਤੇ ਗੈਰਤ ਹੈ। ਜਿੱਥੇ ਰਹੇ ਹੈਗੇ ਉੱਥੇ ਜਾ ਕੇ ਕੰਮ ਕਰੋ, ਉਹਨੂੰ ਤਕੜਾ ਕਰੋ। ਸੁਖਬੀਰ ਸਿੰਘ ਬਾਦਲ ਤਾਂ ਮਾੜਾ, ਉਹਦੇ ਮਗਰ ਲੋਕ ਨਹੀਂ ਲੱਗਦੇ, ਫਿਰ ਤੁਹਾਡੇ ਤੁਸੀਂ ਲਾ ਲਓ ਮਗਰ ਉਹਨਾਂ ਲੋਕਾਂ ਨੂੰ।
ਬਿਲਕੁਲ।
ਤੁਸੀਂ ਸੁਧਾਰ ਲਹਿਰ ਬਣਾਈ ਹੈ,
ਨਹੀਂ ਨਹੀਂ ਸੰਘਰੇੜੀ ਸਾਹਿਬ, ਤੁਸੀਂ ਗੱਲਬਾਤ ਕੀਤੀ ਹੈ, ਕੀ ਲੱਗਦਾ ਤੁਹਾਨੂੰ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਉਹ ਆਗੂ ਦੁਬਾਰਾ ਅਕਾਲੀ ਦਲ ਚ ਆ ਸਕਦੇ ਨੇ?
ਉਹ ਸੌ ਪਰਸੈਂਟ ਆਉਣਗੇ ਜੀ। ਉਹਨਾਂ ਕੋਲ ਕੁਝ ਨਹੀਂ, ਨਾ ਕੋਈ ਏਜੰਡਾ ਹੈ, ਗੈਰ ਪੰਥਕ ਏਜੰਡੇ ਨੇ, ਨਾ ਉਹਨਾਂ ਕੋਲ ਕੋਈ ਕਾਡਰ ਹੈ। ਜਿਹੜਾ ਇਕੱਠ ਵੀ ਕਰਨਾ ਉਹਨਾਂ ਨੇ ਸਾਰੀਆਂ ਪਾਰਟੀਆਂ ਸਹਿਯੋਗ ਲੈਣਾ, ਆਪ ਵਾਲਿਆਂ ਦਾ ਵੀ ਸੰਪਰਕ ਹੈ ਉਹਨਾਂ ਦਾ, ਬੀਜੇਪੀ ਵਾਲੀ ਭੇਜ ਰਹੇ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਡਿਊਟੀਆਂ ਲਾ ਰਹੀ ਹੈ। ਉਸ ਤੋਂ ਬਾਅਦ ਠੱਪ ਹੈ ਉਹਨਾਂ ਦਾ ਕੰਮ। ਨਾ ਉਹਨਾਂ ਕੋਲ ਕੋਈ ਕਾਡਰ ਹੈ, ਨਾ ਕੋਈ ਲੋਕਾਂ ਦੀ ਛਵੀ ਹੈ। ਸਾਰੇ ਲੋਕ ਇਹੀ ਸਵਾਲ ਕਰਦੇ ਨੇ ਕਿ ਤੁਸੀਂ ਸ਼੍ਰੋਮਣੀ ਅਕਾਲੀ ਸਰਕਾਰਾਂ ਦੇ ਵਿੱਚ ਆਨੰਦ ਮਾਣਿਆ, ਆਪਣੇ ਜਮਾਈ ਭਾਈ ਚੇਅਰਮੈਨ ਨੇ ਦਵਾਈਆਂ, ਅੱਜ ਕੀ ਹੋ ਗਿਆ? ਅੱਜ ਚਾਰ ਜੂਨ ਤੋਂ ਬਾਅਦ ਕੀ ਇਹੋ ਜਿਹੀ ਘਟਨਾ ਵਾਪਰ ਗਈ? ਉਹ ਤਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਆਖਿਆ।
ਉਹ ਕਹਿੰਦੇ ਹੀਲੇ ਵਸੀਲੇ ਦੇਖ ਲਏ ਅਸੀਂ, ਪਹਿਲਾਂ ਚੋਣ ਆਈ, ਫਿਰ ਵਿਧਾਨ ਸਭਾ ਚੋਣ ਆਈ, ਫਿਰ ਐਮਪੀ ਚੋਣ ਆਈਆਂ, ਫਿਰ ਜਿਮਨੀ ਚੋਣ ਆ ਗਈ, ਜਦੋਂ ਖਾਸਾ ਕੁਝ ਦੇਖ ਲਿਆ ਵੀ ਕੁਝ ਨਹੀਂ ਬਣ ਰਿਹਾ, ਕਹਿੰਦੇ ਤਾਂ ਅਸੀਂ ਕਦਮ ਚੱਕੇ।
ਮੈਨੂੰ ਤਾਂ ਇਹ ਲੱਗਦਾ ਵੀ ਉਹਨਾਂ ਕਰਕੇ ਸਾਡਾ ਕੰਮ ਖਰਾਬ ਹੋ ਰਿਹਾ, ਕਿਉਂਕਿ ਕਰਪਟ ਬੰਦੇ ਨੇ ਸਾਰਿਆਂ ਨੇ ਸਾਰਿਆਂ ਨੇ ਜਿਹੜੀਆਂ ਬਿਲਡਿੰਗਾਂ ਬਣਾ ਲਈਆਂ, ਕੋਠੀਆਂ ਬਣਾ ਲਈਆਂ। ਮੈਂ ਇਹੀ ਦੁਬਾਰੇ ਬੇਨਤੀ ਕਰਦਾ ਤੁਹਾਡੀ ਮੀਡੀਆ ਰਾਹੀਂ ਵੀ ਜੇ ਸਾਰਾ ਕੁਝ ਦੇਖ ਲਿਆ ਫਿਰ ਸੁਧਾਰ ਲਹਿਰ ਨੂੰ ਤਗੜਾ ਕਰ ਲਓ।
ਉਹਦੇ ਜ਼ਿਲ੍ਹਾ ਪ੍ਰਧਾਨ ਲਾ ਦਿਓ, ਹਲਕਾ ਇੰਚਾਰਜ ਲਾ ਦਿਓ, ਜਿਨ੍ਹਾਂ ਨੂੰ ਕੋਈ ਨਹੀਂ ਮਿਲਿਆ। ਸ਼ੁਰੂ ਕਰੋ ਕੰਮ ਆਪਦਾ, ਪਤਾ ਲੱਗ ਜੂ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੀ ਤੁਹਾਡੇ ਲੋਕ ਜੁੜਦੇ ਨੇ ਕਿ ਪੰਥਕ ਲੋਕ ਜੁੜਦੇ ਨੇ ਕਿ ਬੀਜੇਪੀ ਦੇ ਇਸ਼ਾਰੇ ਲੋਕ ਜੁੜਦੇ ਨੇ। ਲੋਕ ਸਾਹਮਣੇ ਡਟ ਕੇ ਕੰਮ ਕਰਨ, ਮੁੜ ਕੇ ਇੱਧਰ ਆਉਣ ਦੀ ਲੋੜ ਨਹੀਂ ਉਹਨਾਂ ਨੂੰ। ਨਾ ਇਹ ਪ੍ਰਧਾਨ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਕਿਰਪਾ ਕਰਕੇ ਇਹਨਾਂ ਨੂੰ ਨਾਲ ਲਾਇਆ ਜਾਵੇ। ਉਹਦਾ ਤੋਂ ਚਾਰ ਵਾਰ ਆ ਗਏ, ਹੁਣ ਵੀ ਸੁਨੇਹੇ ਆ ਰਹੇ ਨੇ ਵੱਡੇ ਲੀਡਰਾਂ ਦੇ ਕਿ ਸਾਨੂੰ ਸ਼ਾਮਲ ਕਰ ਲਓ ਜੀ, ਪਰ ਸਾਡੇ ਲੋਕ ਨਹੀਂ ਮੰਨ ਰਹੇ। ਜ਼ਿਲ੍ਹਿਆਂ ਦੇ ਪ੍ਰਧਾਨ, ਜ਼ਿਲ੍ਹਿਆਂ ਦੇ ਹਲਕਾ ਇੰਚਾਰਜ ਇਹ ਸਵੀਕਾਰ ਹੀ ਨਹੀਂ ਕਰ ਰਹੇ ਕਿ ਕੱਲ੍ਹ ਇਹ ਪਿੱਠ ਛੁਰਾ ਮਾਰ ਕੇ ਆਏ ਨੇ ਪੰਥ ਦਾ, ਅੱਜ ਇਹ ਸ਼ਾਮਲ ਹੋਣਾ ਚਾਹੁੰਦੇ ਨੇ।
ਬਿਲਕੁਲ, ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ 'ਚ ਸ਼ਾਮਲ ਵੀ ਹੋਏ ਨੇ। ਕੀ ਲੱਗਦਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸੰਨ ਤਾਂ ਨਹੀਂ ਲੱਗ ਜੂਗੀ ਸੰਘਰੇੜੀ ਸਾਹਿਬ?
ਕੋਈ ਸਾਨੂੰ ਨਹੀਂ ਲੱਗਦਾ। ਇਹਨਾਂ ਦਾ ਪਹਿਲੀ ਇਹਨਾਂ ਦਾ ਜਿਹੜਾ ਐਕਟੀਵਿਟੀ ਸੀ ਉਹ ਪੰਥ ਵਿਰੋਧੀ ਸੀ, ਪਾਰਟੀ ਵਿਰੋਧੀ ਸੀ। ਸ਼ੁਰੂ ਤੋਂ ਇਹਨਾਂ ਨੇ ਇਹੀ ਐਕਟੀਵਿਟੀ ਕਰੀ। ਅੱਜ ਨਜ਼ਰ ਆ ਗਿਆ, ਅੱਜ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਸਾਰਾ ਕੰਮ ਹੋ ਰਿਹਾ। ਇਹਨਾਂ ਦੇ ਪੱਲੇ ਥੱਲੇ ਕੀ ਹੈ ਵਿਚਾਰਿਆਂ ਦੇ? ਉਹ ਜੇ ਉਹਨਾਂ ਦਾ ਇਸ਼ਾਰਾ ਹੈ, ਪਹਿਲਾਂ ਵੀ ਦੇਖੋ ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ ਉੱਨੀ ਸੌ ਵੀਹ ਨੂੰ ਚੌਦਾਂ ਦਸੰਬਰ ਨੂੰ, ਉਦੋਂ ਤੋਂ ਲਾ ਕੇ ਅੱਜ ਤੱਕ ਸਾਡੇ ਕਾਲੀਆਂ ਭੇਡਾਂ ਡੋਗਰੇ ਪੈਦਾ ਹੁੰਦੇ ਰਹੇ ਨੇ, ਪਰ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਕਾਮਯਾਬ ਰਿਹਾ, ਜਿਹਦੀ ਗਵਾਹੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਰਦੇ ਨੇ। ਪਹਿਲਾਂ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਕਰਦੇ ਤੇ ਸੰਤ ਫਤਿਹ ਸਿੰਘ ਜੀ, ਮੋਹਨ ਸਿੰਘ ਤੋੜ, ਮੇਜਰ ਸਿੰਘ ਨਾਗੋਕੇ, ਉਹੀ ਪਰੰਪਰਾ ਚੱਲਦੀ ਆ ਰਹੀ ਹੈ। ਇਹ ਉਸ ਤਰ੍ਹਾਂ ਹੀ ਰਹੂਗੀ। ਇਹ ਸਿਰਫ ਟੈਂਪਰੇਰੀ ਇਕੱਠ ਹੈ, ਗੈਰ ਜਥੇਬੰਦ ਇਕੱਠ ਹੈ, ਇਹਨਾਂ ਨੇ ਕਿਸੇ ਨੇ ਕੋਈ ਕਾਮਯਾਬ ਨਹੀਂ ਹੋਣਾ।
ਬਿਲਕੁਲ, ਲੋਕ ਸਭਾ ਚੋਣਾਂ ਹੋਈਆਂ, ਪਰਮਿੰਦਰ ਸਿੰਘ ਢੀਂਡਸਾ ਤਾਂ ਬਿਲਕੁਲ ਆਈ ਨਹੀਂ ਚੋਣ ਮੁਹਿੰਮ 'ਚ। ਕੀ ਲੱਗਦਾ ਤੁਹਾਨੂੰ ਇੰਨੀ ਘੱਟ ਵੋਟ ਪੈਣ ਦਾ ਕਾਰਨ?
ਉਹਦਾ ਨਹੀਂ, ਦੇਖੋ ਘੱਟ ਵੋਟ ਲੋਕਾਂ 'ਚ ਰੋਸ ਹੈਗਾ, ਇਹ 'ਚ ਕੋਈ ਸ਼ੱਕ ਨਹੀਂ। ਲੋਕਾਂ 'ਚ ਰੋਸ ਇਸ ਗੱਲ ਦਾ ਸੀ ਕਿ ਸਾਨੂੰ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹ ਵਿਛੜ ਗਿਆ ਜਾਂ ਕਿਸਾਨਾਂ ਦੀ ਵੋਟ ਬੈਂਕ ਖਰਾਬ ਹੋ ਗਈ, ਜਿਹੜਾ ਨੌਜਵਾਨ ਹੈ ਉਹ ਤਿਲਕ ਗਿਆ। ਉਹਦੇ ਸੁਧਾਰ ਕਰਨ ਲਈ ਬਹੁਤ ਵੱਡੇ ਯਤਨ ਹੋ ਰਹੇ ਨੇ। ਪਾਰਟੀ ਨੇ ਮੀਟਿੰਗਾਂ ਵੀ ਬੁਲਾਈਆਂ ਨੇ, ਪਾਰਲੀਮੈਂਟ ਬੋਰਡ ਵੀ ਬਣਾਇਆ। ਠੀਕ ਹੈ, ਜਿੱਥੇ ਕਮੀਆਂ ਪੇਸ਼ੀਆਂ ਰਹੀਆਂ ਇਹਨਾਂ ਨੂੰ ਦੂਰ ਕਰਨਾ ਅਤੀ ਜ਼ਰੂਰੀ ਹੈ।
ਠੀਕ ਹੈ, ਉਹਦੇ ਲਈ ਚੱਲ ਰਿਹਾ ਪੂਰਾ, ਮਤਲਬ ਪੂਰੀ ਪਲੈਨਿੰਗ ਹੋ ਰਹੀ ਹੈ।
ਪੂਰਾ ਸਿਲਸਿਲਾ ਚੱਲ ਰਿਹਾ, ਪੂਰਾ ਸਿਲਸਿਲਾ ਚੱਲ ਰਿਹਾ, ਮੁਲਾਂਕਣ ਹੋ ਰਿਹਾ। ਤੀਹ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਆਊਗਾ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਐਲਾਨ ਕੀਤਾ ਕਿ ਜੋ ਵੀ ਮੈਨੂੰ ਉੱਥੋਂ ਸਜ਼ਾ ਮਿਲੂਗੀ ਮੈਂ ਪੂਰਨ ਤੌਰ ਤੇ ਭੁਗਤੂੰਗਾ ਔਰ ਮੰਨੂਗਾ ਕਿ ਜਿਹੜੀ ਗਲਤੀ ਮੈਂ ਨਹੀਂ ਵੀ ਕੀਤੀ ਉਹ ਮੇਰੀ ਝੋਲੀ 'ਚ ਪਾਈ ਜਾਵੇ।
ਠੀਕ ਹੈ, ਬਿਲਕੁਲ ਜੀ। ਤੇਜਿੰਦਰ ਸਿੰਘ ਸੰਘਰੇੜੀ ਜ਼ਿਲ੍ਹਾ ਪ੍ਰਧਾਨ ਨੇ, ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ। ਸੋ ਗੱਲਬਾਤ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜੇ ਬਣਾਈ ਆ, ਕੋਈ ਗੱਲ ਨਹੀਂ, ਆਪਣੇ ਹਲਕਾ ਇੰਚਾਰਜ ਲਾਉਣ, ਆਪਣੇ ਗਰੁੱਪ ਨੂੰ ਤਕੜਾ ਕਰਨ, ਪਰ ਇਹਨਾਂ ਨੇ ਵੱਡੀ ਗੱਲ ਆਖੀ ਆ ਕਿ ਆਉਣਗੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ। ਸੋ ਇਹ ਵੀ ਕਹਿ ਰਹੇ ਨੇ ਕਿ ਪਹਿਲਾਂ ਵਜ਼ੀਰੀਆਂ ਦਾ ਆਨੰਦ ਮਾਣਿਆ ਅਤੇ ਹੁਣ ਬਾਗੀ ਹੋ ਕੇ ਚੱਲਣਾ ਪਾਰਟੀ ਲਈ ਵਧੀਆ ਗੱਲ ਨਹੀਂ, ਇੱਥੋਂ ਤੱਕ ਕਹਿ ਰਹੇ ਨੇ। ਸੋ ਹੁਣ ਦੇਖਣਾ ਹੋਵੇਗਾ ਕਿਉਂਕਿ ਵੀਹ ਅਗਸਤ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ ਆ, ਲੌਂਗੋਵਾਲ ਵਿਖੇ ਉੱਥੇ ਵੱਡੀ ਸਟੇਜ ਲਾਉਣੀ ਆ। ਪਰਮਿੰਦਰ ਸਿੰਘ ਢੀਂਡਸਾ ਨੇ ਪ੍ਰੈਸ ਕਾਨਫਰੰਸ ਪਹਿਲਾਂ ਕੀਤੀ ਕਿ ਅਸੀਂ ਵੱਡਾ ਇਕੱਠ ਕਰਾਂਗੇ ਅਤੇ ਅੱਜ ਤੇਜਿੰਦਰ ਸਿੰਘ ਸੰਘਰੇੜੀ ਨੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਹਲਕਾ ਇੰਚਾਰਜ ਵੀ ਇੱਥੇ ਪਹੁੰਚੇ ਸੀ ਕਿ ਅਸੀਂ ਵੱਡਾ ਇਕੱਠ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਵੀਹ ਅਗਸਤ ਨੂੰ ਵੱਡਾ ਇਕੱਠ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ 'ਚ ਹੋਣਾ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾਣਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.